sunam ਵਿੱਚ ਕਦੀ ਕੋਈ ਕਿਸੇ ਪਾਰਟੀ ਦਾ ਰੂਲ ਨਹੀਂ ਰਿਹਾ, ਇੱਥੇ ਦੋ ਪਰਿਵਾਰਾਂ ਦਾ ਰੂਲ ਰਿਹਾ।
ਕੀ ਲੱਗਦਾ ਕਿ ਦੋ ਹਜ਼ਾਰ ਬਾਈ ਦੀ ਇਲੈਕਸ਼ਨਾਂ ਵੀ ਨੇੜੇ ਨੇ, ਬਲਦੇਵ ਮਾਨ ਜੀ ਵੀ ਉਤਰ ਰਹੇ ਨੇ ਹੁਣ ਤਾਂ, ਪਹਿਲਾਂ aman arora ਜੀ ਸੀ, ਹੁਣ ਬਲਦੇਵ ਮਾਨ ਜੀ ਦਾ ਵੀ ਜੇਕਰ ਬੈਕਗ੍ਰਾਉਂਡ ਦੇਖਿਆ ਜਾਵੇ ਬਹੁਤ ਪੋਲੀਟੀਕਲ ਹੀ ਹੈ, ਤਾਂ ਕੀ ਲੱਗਦਾ ਦਮਨ ਬਾਜਵਾ ਖੜ ਪਾਊਗੀ ਇਹਨਾਂ ਅੱਗੇ?
ਜੀ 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 ਬਿਲਕੁਲ ਜੀ, ਦਾਮਨ ਬਾਜਵਾ ਖੜੀ ਹੈ ਤੇ ਲੜੇਗੀ। ਲੋਕੀ ਇੱਕ ਲੀਡਰ ਤੋਂ ਕੁਝ ਬਹੁਤ ਵੱਡੀ ਆਸ ਨਹੀਂ ਰੱਖਦੇ। ਲੋਕੀ ਸਿਰਫ ਇਹ ਚਾਹੁੰਦੇ ਆ ਕਿ ਜੇ ਅਸੀਂ ਕਿਸੇ ਨੂੰ ਵੋਟਾਂ ਪਾਈਆਂ, ਉਹ ਵਿਅਕਤੀ ਚੌਵੀ ਘੰਟੇ ਸਾਡੇ ਵਿੱਚ ਹਾਜ਼ਰ ਹੈ। ਜੇ ਅੱਜ ਪਰਮਿੰਦਰ ਢੀਂਡਸੇ ਨੂੰ sunam ਛੱਡ ਕੇ ਲਹਿਰੇ ਜਾਣਾ ਪਿਆ, ਕੋਈ ਤਾਂ ਕਾਰਨ ਹੋਊਗਾ। ਉਹ ਤਾਂ ਬੰਦੇ ਨੇ ਲਿਖ ਕੇ ਹੀ ਦੇਣਾ ਆਪਣੀ ਚਿੱਠੀ ਤੇ ਕਿ ਮੈਂ ਸਿਕਿਉਰਿਟੀ ਨਹੀਂ ਲਊਂਗਾ ਕਿਉਂਕਿ ਮੈਂ ਆਮ ਆਦਮੀ ਪਾਰਟੀ ਦਾ ਰਿਪਰੈਜ਼ੈਂਟੇਟਿਵ ਹਾਂ ਤੇ ਮੇਰੀ ਪਾਰਟੀ ਨੇ ਮੈਨੀਫੈਸਟੋ 'ਚ ਪ੍ਰੋਮਿਸ ਕੀਤਾ ਸੀਗਾ। ਇਹਨਾਂ ਅੱਜ ਵੀ ਦਸ ਦਸ ਕਮਾਂਡੋ ਲਈ ਫਿਰਦੇ ਨੇ, ਬੱਤੀ ਵਾਲੀ ਗੱਡੀ ਲਈ ਫਿਰਦੇ ਨੇ। ਔਰ ਇਹ ਉਹੀ ਬਲਦੇਵ ਮਾਨ ਜੀ ਨੇ ਜਿਹੜੇ ਦੋ ਹਜ਼ਾਰ ਸਤਾਰਾਂ ਵਿੱਚ congress ਤੋਂ ਟਿਕਟ ਮੰਗ ਰਹੇ ਸੀਗੇ sunam ਦੀ, ਉੱਥੇ ਦਾਲ ਨਹੀਂ ਗਲੀ, ਛੱਡ ਕੇ ਅਕਾਲੀ ਦਲ 'ਚ ਚਲੇ ਗਏ। ਅੱਜ ਉਹ ਕਹਿੰਦੇ ਨੇ ਕਿ ਮੇਰੀ ਵਿਚਾਰਧਾਰਾ ਦੇਖ ਕੇ ਪਾਰਟੀ ਨੇ ਮੈਨੂੰ ਟਿਕਟ ਦਿੱਤੀ ਹੈ। ਤੁਹਾਡੀ ਵਿਚਾਰਧਾਰਾ ਹੈ ਕੀ, ਮੈਨੂੰ ਪਹਿਲਾਂ ਇਹ ਸਮਝਾਓ। ਜਿੱਥੇ ਤੁਹਾਨੂੰ ਟਿਕਟ ਨਹੀਂ ਮਿਲਦੀ, ਤੁਸੀਂ ਉਹ ਪਾਰਟੀ ਛੱਡ ਕੇ ਦੂਜੀ ਜੁਆਇਨ ਕਰ ਲੈਂਦੇ ਹੋ, ਇਹ ਕਾਹਦੀ ਵਿਚਾਰਧਾਰਾ? ਬਲਦੇਵ ਮਾਨ ਜੀ ਵੀ ਉਦੋਂ ਰੇਸ ਸਨ, ਹੋਰ ਵੀ ਕਈ ਸੀਨੀਅਰ ਲੀਡਰ congress ਦੇ ਵੀ ਰੇਸ ਸਨ। ਉਹਨਾਂ ਦੀਆਂ ਸਾਰਿਆਂ ਦੀਆਂ ਟਿਕਟਾਂ ਕੱਟ ਕੇ ਇੱਕ ਅਠਾਈਆਂ ਸਾਲਾਂ ਦੀ ਕੁੜੀ ਨੂੰ sunam ਦੀ ਟਿਕਟ ਦਿੱਤੀ ਸੀ। ਕਿਉਂ ਦਿੱਤੀ ਸੀ? ਕਿ ਇੱਕ ਆਮ ਘਰ ਦੀ ਲੜਕੀ, ਇੱਕ ਲੜਕੀ ਤੇ ਇੱਕ ਆਮ ਨੌਜਵਾਨ ਤੇ ਬਿਨਾਂ ਗੈਰ ਸਿਆਸੀ ਪਰਿਵਾਰ ਤੋਂ ਅੱਗੇ ਆ ਸਕੇ, ਉਸ ਦਾ ਪੋਲਿਟਿਕਸ 'ਚ ਕਰੀਅਰ ਬਣ ਸਕੇ। ਮੈਂ ਤਾਂ ਕਹਿ ਕੇ ਆਈ ਸੀਗੀ ਕਿ ਜੇ ਪੁਲ ਬਣਵਾਉਂਗੀ ਤਾਂ ਲੌਂਗੋਵਾਲ ਆਉਂਗੀ, ਨਹੀਂ ਤਾਂ ਆਉਂਦੀ ਨਹੀਂ। ਤੇ ਮੈਂ ਤਾਂ ਦੋ ਸਾਲਾਂ 'ਚ ਤਿਆਰ ਕਰਕੇ ਲੋਕਾਂ ਦੇ ਹਵਾਲੇ ਵੀ ਕਰਤਾ ਸੀ। ਤੁਸੀਂ ਲੌਂਗੋਵਾਲ ਜਾ ਕੇ ਸਰਵੇ ਕਰਕੇ ਦੇਖੋ, ਲੋਕੀ ਆਪ ਘਰਾਂ ਚੋਂ ਨਿਕਲ ਕੇ ਕਹਿ ਰਹੇ ਕਿ ਅਸੀਂ ਇਹੋ ਜਿਹੇ ਕੰਮ ਕਦੀ ਆਪਣੇ ਪਿਛਲੇ ਵੀਹ ਪੱਚੀ ਸਾਲ ਉਮਰ 'ਚ ਨਹੀਂ ਵੇਖੇ ਜਿਹੋ ਜਿਹੇ ਐਤਕਾਂ ਹੋਏ ਔਰ ਇੱਕ ਹਾਰੀ ਹੋਈ ਕੁੜੀ ਨੇ ਕਰਵਾ ਦਿੱਤੇ। ਮੈਂ ਦਾਅਵੇ ਨਾਲ ਕਹਿ ਸਕਦੀ ਹਾਂ, ਕੋਈ ਕੰਮ ਐਸਾ ਨਹੀਂ ਹੋਊਗਾ ਕਿ ਜਿਹੜਾ ਕਿ ਮੈਂ ਕਿਸੇ ਇੱਕ ਠੇਕੇਦਾਰ ਦੇ ਸਿਰ ਛੱਡਤਾ ਹੋਵੇ ਜਾਂ ਕਿਸੇ ਇੱਕ ਬੰਦੇ ਦੇ ਸਿਰ ਛੱਡਤਾ ਹੋਵੇ ਕਿ ਉੱਥੇ ਤੁਸੀਂ ਜੋ ਕਰਨਾ ਆਪਣਾ ਕਰ ਲਓ। ਹਰ ਚੀਜ਼ ਸਿਰ ਤੇ ਖੜ ਕੇ ਕਰਵਾਈ ਹੈ ਤਾਂ ਕਿ ਲੋਕਾਂ ਦਾ ਰੁਪਈਆ ਲੋਕਾਂ ਦੇ ਵਾਸਤੇ ਸਹੀ ਤਰੀਕੇ ਨਾਲ ਲੱਗ ਸਕੇ।